ਡੋਰਾ ਵੀ ਜਿਹੜੀ ਇੱਕ ਮਿਲਣ ਦੀ ਜਿਹੜੀ ਖਬਰ ਸਾਹਮਣੇ ਆ ਰਹੀ ਹੈ, ਉਹ ਕੀ ਮਾਮਲਾ ਹੈਗਾ ਤੇ?
ਉਹਦਾ ਜੀ ਸਾਨੂੰ ਜਿਵੇਂ ਇਹ ਮੈਡੀਕਲ ਦਾ ਹੀ ਸਾਨੂੰ ਇੱਕ ਇਨਫੋਰਮੇਸ਼ਨ ਮਿਲੀ ਸੀ। ਜਦੋਂ ਅਸੀਂ ਉੱਥੇ ਜਿਹੜੇ ਕੋਈ ਵਹੀਕਲ ਖੜ੍ਹਾ ਸੀ, ਉਹ ਵਹੀਕਲ ਨੂੰ ਅਸੀਂ ਚੈੱਕ ਕੀਤਾ ਅਤੇ ਉਹਦੇ ਵਿੱਚੋਂ ਸਾਨੂੰ ਜਿਹੜੀ ਹੈ ਚਾਈਨਾ ਡੋਰ ਜਿਹੜੀ ਹੈ ਭਾਰੀ ਮਾਤਰਾ ਦੇ ਵਿੱਚ ਬਰਾਮਦ ਹੋਈ ਹੈ। ਉਹ ਦੋ ਸੌ ਸੱਤਰ ਪੀਸ ਜਿਹੜੇ ਸਾਨੂੰ ਬਰਾਮਦ ਹੋਏ ਨੇ, ਉਹਨਾਂ ਨੂੰ ਅਸੀਂ ਆਪਣੇ ਕਬਜ਼ੇ ਵਿੱਚ ਲਿਆ ਜੀ। ਉਹਦਾ ਵੀ ਅਸੀਂ ਜੁਰਮ ਦੇ ਤਹਿਤ ਜਿਹੜੀ ਹੈ ਐਫ ਆਈ ਆਰ ਦਰਜ ਕੀਤੀ ਹੈ ਜੀ।
ਸਰ, ਉਹ ਡੋਰ ਕਿਹਦੀ ਸੀਗੀ, ਕੌਣ ਮਾਲਕ ਸੀ ਤੇ ਕਿੱਥੇ ਲੈ ਕੇ ਜਾ ਰਿਹਾ ਇਹ?
ਇਹਦੇ ਬਾਰੇ ਜੇ ਦੇਖੋ ਜੀ, ਇਸ ਬਾਰੇ ਜੋ ਵੀ ਚੀਜ਼ ਸਾਨੂੰ ਮਿਲਿਆ, ਇਹ ਉਸੇ ਜਗ੍ਹਾ ਤੋਂ ਮਿਲਿਆ। ਉਸ ਬਾਰੇ ਅਸੀਂ ਇਹਦੀ ਇਨਵੈਸਟੀਗੇਸ਼ਨ ਕਰ ਰਹੇ ਹਾਂ ਵੀ ਇਹ ਜਗ੍ਹਾ ਕਿਹਦੀ ਆ, ਕਿਹਦੇ ਨਾਂ 'ਤੇ ਆ ਜੀ। ਅੱਧੇ ਘੰਟੇ ਦਾ ਬਸ ਟਾਈਮ ਤੱਕ ਮੈਂ ਸਾਰਾ ਕੁਝ ਕਲੀਅਰ ਕਰ ਦੂੰਗਾ ਜੀ।
ਸਰ, ਮਾਮਲਾ ਕਿੰਨਿਆਂ ਜਣਿਆਂ ਦਾ ਦਰਜ ਹੋਇਆ ਡੋਰਾਂ ਨੂੰ ਲੈ ਕੇ ਜਿਹੜਾ?
ਇਹ ਮਾਮਲਾ ਅਸੀਂ ਅਜੇ ਅਜੇ ਕਪੂਰ ਫਰਮ ਦੇ ਨਾਂ 'ਤੇ ਜਿਹੜੀ ਹੈ ਐਫ ਆਈ ਆਰ ਦਰਜ ਰਜਿਸਟਰ ਹੋਈ ਹੈ। ਹੁਣ ਅਸੀਂ ਇਹਦੇ ਵਿੱਚ ਮੈਨੂੰ ਪਤਾ ਲੱਗਾ ਕਿ ਤਿੰਨ ਚਾਰ ਜਿਹੜੇ ਆਉਂਦੇ ਨੇ ਉੱਥੇ ਇਹ ਨਾਮ ਆ ਰਹੇ ਨੇ, ਉਹ ਅਸੀਂ ਥੋੜ੍ਹੀ ਦੇਰ ਤੱਕ ਅਸੀਂ ਸਾਡੀ ਤਫਤੀਸ਼ ਚੱਲ ਰਹੀ ਹੈ ਅਤੇ ਉਹੀ ਸਾਰਾ ਕੁਝ ਸਪਸ਼ਟ ਕਰ ਦਿਆਂਗੇ ਵੀ ਕਿੰਨੇ ਬੰਦਿਆਂ ਦੇ ਖਿਲਾਫ ਉਹ ਨੋਮੀਨੇਟ ਕੀਤੇ ਜਾਣਗੇ।
ਠੀਕ।